ਇਹ ਜਿਹੜਾ ਸਾਡੇ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਝੰਡੇ ਥੱਲੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ੋਕ ਸਰਵਾਨ ਜੀ ਦੀ ਰਹਿਨੁਮਾਈ ਦੇ ਵਿੱਚ ਇਹ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਰੋਸ ਧਰਨਾ ਕੀਤਾ ਜਾ ਰਿਹਾ, ਜੋ ਕਿ ਸਮੂਹ ਨਗਰ ਨਿਗਮਾਂ, ਨਗਰ ਕੌਂਸਲਾਂ, ਨਗਰ ਪੰਚਾਇਤਾਂ ਦੇ ਸਮੂਹ ਮੁਲਾਜ਼ਮਾਂ ਦੇ ਜਿਹੜੀ ਮੰਗਾਂ ਨੇ, ਉਹ ਕਾਫੀ ਸਮੇਂ ਤੋਂ ਪੈਂਡਿੰਗ ਪਈਆਂ ਨੇ। ਜਿਸ ਤਰੀਕੇ ਨਾਲ ਸਾਡੇ ਜਿਹੜੇ ਕੱਚੇ ਸਫਾਈ ਕਰਮਚਾਰੀ ਨੇ, ਉਹ ਪਹਿਲ ਕੇ ਆਧਾਰ ਤੇ ਉਹਨਾਂ ਨੂੰ ਪੱਕਾ ਕਰਨਾ, ਦੂਸਰੀ ਜਿਹੜੀ ਸਰਕਾਰ ਨੇ ਜਿਹੜੀ 10 ਸਾਲੀ ਪਾਲਿਸੀ ਬਣਾਈ ਹੈ, ਉਹਨੂੰ ਰੱਦ ਕਰਨਾ, ਤੀਸਰੀ ਜਿਹੜੀ ਸਾਡੀ ਪੁਰਾਣੀ ਪੈਨਸ਼ਨ ਜਿਹੜੀ ਜਿਸ ਤਰ੍ਹਾਂ NPS, UPS, ਇਹ ਭੰਗ ਕਰਕੇ ਪੁਰਾਣੀ ਪੈਨਸ਼ਨ ਸਕੀਮ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ। ਜਿਸ ਤਰੀਕੇ ਨਾਲ ਸਾਡੀ ਜਿਹੜੀ 16% DA ਦੀ ਕਿਸ਼ਤਾਂ ਪੈਂਡਿੰਗ ਪਈਆਂ ਨੇ, ਉਹਦੇ ਨਾਲ ਜਿਹੜਾ ਸਾਡੇ 5 ਸਾਲ ਦਾ ਜਿਹੜਾ ਸਾਡਾ ਛੇਵੇਂ ਪੇ ਕਮਿਸ਼ਨ ਦਾ ਜਿਹੜਾ ਬਕਾਇਆ ਪੈਂਡਿੰਗ ਪਿਆ, ਇਸ ਸੰਬੰਧੀ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਰੋਸ ਮਹਾਰੈਲੀ ਕੀਤੀ ਜਾ ਰਹੀ ਹੈ ਜੀ।
ਅਗਲਾ ਸੰਘਰਸ਼ ਕੀ ਹੋਏਗਾ?
ਦੇਖੋ, ਅਗਲਾ ਜਿਹੜਾ ਸੰਘਰਸ਼ ਸਾਡੇ ਮਾਨਯੋਗ ਸਾਡੇ ਸੂਬਾ ਕਮੇਟੀ ਬੈਠੀ ਆ, ਜੋ ਵੀ ਡਿਸੀਜਨ ਲਊਗਾ ਹੋਊਗਾ, ਉਹ ਸਰਵਮਾਨਯ ਹੋਊਗਾ। ਅਗਰ ਪੰਜਾਬ ਸਫਾਈ ਸੇਵਕ ਵੱਲੋਂ ਇਹ ਫੈਸਲਾ ਕੀਤਾ ਗਿਆ ਵੀ ਪੂਰੇ ਪੰਜਾਬ 'ਚ ਕੰਮ ਛੋੜ ਹੜਤਾਲ ਕੀਤੀ ਜਾਊ, ਉਹ ਕੀਤੀ ਜਾਊਗੀ। ਜਿਸ ਤਰੀਕੇ ਨਾਲ ਤੁਹਾਡੇ ਯਾਦ ਹੋਣਾ, 13 ਮਈ 2021 ਤੋਂ ਲੈ ਕੇ 1 ਜੁਲਾਈ 2021 ਦਿਨ 52 ਦਿਨ ਪਿੱਛੇ ਹੜਤਾਲ ਕੀਤੀ। ਸ਼ਾਇਦ ਹੋ ਸਕਦਾ ਵਾ ਸਫਾਈ ਸੇਵਕ ਯੂਨੀਅਨ ਵੱਲੋਂ ਜਿਹੜਾ ਇਹ ਧਰਨਾ ਲੰਬਾ ਚੱਲੂਗਾ ਅਗਰ ਸਰਕਾਰ
ਸਰ, ਸਾਡਾ ਮਾਮਲਾ ਇਹ ਹੈ ਕਿ ਵੀ ਪਿਛਲੇ ਸਮੇਂ ਤੋਂ ਸਾਡੀਆਂ ਲੋਕਲ ਬਾਡੀ ਮੰਤਰੀ ਨਾਲ ਮੀਟਿੰਗਾਂ ਹੋਈਆਂ। ਸਾਡੀਆਂ ਜਿਹੜੀ ਡਿਮਾਂਡਾਂ, ਕੱਚੇ ਮੁਲਾਜ਼ਮ ਨੂੰ ਪੱਕਾ ਕਰਨਾ, ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ ਔਰ ਜਿਹੜੇ ਸਾਡੇ ਤੇ ਕਾਨੂੰਨ ਥੋਪਿਆ ਗਿਆ 10 ਸਾਲਾਂ ਦਾ, ਕਿਉਂਕਿ ਸਾਡੇ ਜਵਾਕ ਜਿਹੜੇ ਪਹਿਲਾਂ ਤੋਂ ਹੀ 15 15 20 20 ਸਾਲਾਂ ਤੋਂ ਪਹਿਲਾਂ ਹੀ ਠੇਕੇਦਾਰੀ ਸਿਸਟਮ 'ਚ ਕੰਮ ਕਰ ਰਹੇ ਨੇ, ਪਰ ਲੇਕਿਨ ਸਾਡੀ ਕੋਈ ਸੁਣਾਈ ਨਹੀਂ ਕੀਤੀ ਸਰਕਾਰ ਨੇ। ਇਸ ਕਰਕੇ ਅਸੀਂ ਅੱਜ ਜਿਹੜਾ 10 ਤਰੀਕ ਨੂੰ Dhuri ਵਿਖੇ ਜਿਹੜਾ ਧਰਨਾ ਅਸੀਂ ਰੱਖਿਆ ਗਿਆ, ਇੱਥੇ ਰੋਸ ਮਹਾਂ ਰੈਲੀ ਜਿਹੜੀ ਰੱਖੀ ਗਈ ਹੈ, ਤਾਂ ਕਿ ਜਿਹੜੇ ਸਾਡੇ ਬੱਚੇ ਜਿਹੜੇ ਅੱਜ ਜਿਹੜੇ ਨਗੂਣੀਆਂ ਤਨਖਾਹ ਦੇ ਵਿੱਚ, ਜਿਹੜੇ 10-10 ਹਜ਼ਾਰ ਰੁਪਏ ਤਨਖਾਹ ਦੇ ਵਿੱਚ ਕਿੱਥੇ ਗੁਜ਼ਾਰੇ ਹੁੰਦੇ ਆ? ਤੁਸੀਂ ਵੀ ਇਸ ਗੱਲ ਨੂੰ ਸਾਰੇ ਜਾਣੂ ਹੋ ਵੀ 10-10 ਹਜ਼ਾਰ 'ਚ ਕੋਈ ਗੁਜ਼ਾਰਾ ਨਹੀਂ ਹੁੰਦਾ ਕਿਸੇ ਗੱਲ ਦਾ ਵੀ। ਅਸੀਂ ਇਸ ਕਰਕੇ ਆਪਦੀ ਮੰਗਾਂ ਲੈ ਕੇ ਇੱਥੇ ਮਾਨ ਸਾਹਿਬ ਦੇ ਜਿਹੜਾ ਦਫ਼ਤਰ ਹੈ, ਅਸੀਂ ਇੱਥੇ ਉਹਦਾ ਧਰਨਾ ਕਰਨ ਵਾਸਤੇ ਆਏ ਹਾਂ, ਘਿਰਾਓ ਕਰਨ ਵਾਸਤੇ ਆਏ ਹਾਂ। ਜੇਕਰ ਜੇ ਸਾਡੀ ਮੰਗਾਂ ਨਹੀਂ ਮੰਨੀ ਗਈਆਂ ਤੇ ਇਸ ਤੋਂ ਹੀ ਵੱਡਾ ਅਸੀਂ ਜਿਹੜਾ ਅਗਲਾ ਸੰਘਰਸ਼ ਹੈ, ਉਹ ਬਹੁਤ ਵੱਡਾ ਅਸੀਂ ਸੰਘਰਸ਼ ਕਰਾਂਗੇ। ਹੋ ਸਕਦਾ ਅਸੀਂ ਹੜਤਾਲ ਤੇ ਚਲੇ ਜਾਈਏ।
ਪੰਜਾਬ ਪੱਧਰ ਤੇ ਹੀ ਹੈ, ਸਾਰੀ ਕਮੇਟੀਆਂ ਜਿੰਨੀਆਂ ਹੈ ਆ, ਨਗਰ ਕੌਂਸਲਾਂ, ਨਗਰ ਨਿਗਮਾਂ, ਨਗਰ ਪਾਲਿਕਾ ਸਭ ਉਰੇ ਆਈ ਹੋਈਆਂ Dhuri ਦੇ ਵਿੱਚ, ਤਾਂ ਕਿ ਸਰਕਾਰ ਨੇ ਜਦੋਂ ਬਣਨ ਤੋਂ ਪਹਿਲਾਂ ਵਾਅਦਾ ਕਰਿਆ ਸੀਗਾ ਮੁਲਾਜ਼ਮਾਂ ਦੇ ਨਾਲ ਵੀ ਸਾਡੀ ਸਰਕਾਰ ਬਣਾਓ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਜਿਹੜੇ ਕੱਚੇ ਮੁਲਾਜ਼ਮ ਹੈ ਉਹ ਪੱਕੇ ਕਰਾਂਗੇ, ਚਾਹੇ ਉਹ ਪੰਪ ਆਪਰੇਟਰ, ਡਰਾਈਵਰ, ਸੀਵਰਮੈਨ ਆਦਿ ਸਫਾਈ ਕਰਮਚਾਰੀ ਜਿੰਨੇ ਵੀ ਕੈਟਾਗਰੀਆਂ ਦੇ ਹੈਗੇ ਆ, ਵੀ ਅਸੀਂ ਬਗੈਰ ਸ਼ਰਤ ਤੋਂ ਪੱਕੇ ਕਰਾਂਗੇ। ਸਰਕਾਰ ਆਪਣੇ ਵਾਅਦੇ ਤੋਂ ਭੱਜ ਗਈ ਹੈਗੀ ਹੈ। ਨਾ ਹੀ ਸਾਡੇ 66 ਮਹੀਨੇ ਦਾ ਬਕਾਇਆ ਦਿਆ ਗਿਆ, ਨਾ ਕੱਚੇ ਮੁਲਾਜ਼ਮ ਪੱਕੇ ਕਰੇ ਗਏ ਆ, ਨਾ ਹੀ ਪੁਰਾਣੀ ਪੈਨਸ਼ਨ ਬਹਾਲ ਕਰੀ ਗਈ ਆ। ਇਸ ਰੋਸ ਦੇ ਵਿੱਚ ਸਰਕਾਰ ਨੇ ਮੀਟਿੰਗਾਂ ਬਹੁਤ ਕਰੀਆਂ, ਸਾਡੇ ਪ੍ਰਧਾਨ ਅਸ਼ੋਕ ਜੀ ਗਿੱਲ ਪੰਜਾਬ ਦੇ ਜਿਹੜੇ ਸੂਬਾ ਪ੍ਰਧਾਨ ਆ, ਪਰ ਉਹਨਾਂ ਦਾ ਕੋਈ ਸਿੱਟਾ ਨਿਕਲਿਆ। ਝੂਠ ਬੋਲ ਕੇ ਸਰਕਾਰ ਸਾਡੇ ਤੋਂ ਵੋਟਾਂ ਲੈ ਗਈ, ਚੋਣ ਨਿਸ਼ਾਨ ਸਾਡਾ ਰੱਖ ਗਈ ਝਾੜੂ ਦਾ, ਉਹ ਗੁੰਮਰਾਹ ਕਰਕੇ ਸਰਕਾਰ ਬਣਾ ਗਈ। ਜਿਵੇਂ ਸਰਕਾਰ ਅਸੀਂ ਬਣਾਈ ਆ, ਉਵੇਂ ਸਰਕਾਰ ਅਸੀਂ ਢਾਹ ਦੇਣੀ ਆ। ਆਉਣ ਵਾਲੀ ਚੋਣਾਂ ਦੇ ਵਿੱਚ ਬੜਾ ਭਾਰੀ ਅਸੀਂ ਰੋਸ ਕਰਕੇ, ਸ਼ਾਇਦ ਜਿਵੇਂ ਪ੍ਰਧਾਨ ਜੀ ਨੇ ਹੁਕਮ ਲਾਇਆ ਵੀ ਅਸੀਂ ਹੜਤਾਲ ਤੇ ਵੀ ਜਾਵਾਂਗੇ ਜੇ ਸਾਡੇ ਨਾਲ ਸਹੀ ਤਰੀਕੇ ਦਾ ਫੈਸਲਾ ਨਾ ਕਰਿਆ ਗਿਆ।
ਇਹ ਜਿਹੜਾ ਸਾਡੇ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਝੰਡੇ ਥੱਲੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ੋਕ ਸਰਵਾਨ ਜੀ ਦੀ ਰਹਿਨੁਮਾਈ ਦੇ ਵਿੱਚ ਇਹ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਰੋਸ ਧਰਨਾ ਕੀਤਾ ਜਾ ਰਿਹਾ, ਜੋ ਕਿ ਸਮੂਹ ਨਗਰ ਨਿਗਮਾਂ, ਨਗਰ ਕੌਂਸਲਾਂ, ਨਗਰ ਪੰਚਾਇਤਾਂ ਦੇ ਸਮੂਹ ਮੁਲਾਜ਼ਮਾਂ ਦੇ ਜਿਹੜੀ ਮੰਗਾਂ ਨੇ ਉਹ ਕਾਫੀ ਸਮੇਂ ਤੋਂ ਪੈਂਡਿੰਗ ਪਈਆਂ ਨੇ। ਜਿਸ ਤਰੀਕੇ ਨਾਲ ਸਾਡੇ ਜਿਹੜੇ ਕੱਚੇ ਸਫਾਈ ਕਰਮਚਾਰੀ ਨੇ, ਉਹ ਪਹਿਲ ਕੇ ਆਧਾਰ ਤੇ ਉਹਨਾਂ ਨੂੰ ਪੱਕਾ ਕਰਨਾ, ਦੂਸਰੀ ਜਿਹੜੀ ਸਰਕਾਰ ਨੇ ਜਿਹੜੀ 10 ਸਾਲੀ ਪਾਲਿਸੀ ਬਣਾਈ ਹੈ ਉਹਨੂੰ ਰੱਦ ਕਰਨਾ, ਤੀਸਰੀ ਜਿਹੜੀ ਸਾਡੀ ਪੁਰਾਣੀ ਪੈਨਸ਼ਨ ਜਿਹੜੀ ਜਿਸ ਤਰ੍ਹਾਂ NPS, UPS, ਇਹ ਭੰਗ ਕਰਕੇ ਪੁਰਾਣੀ ਪੈਨਸ਼ਨ ਸਕੀਮ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ। ਜਿਸ ਤਰੀਕੇ ਨਾਲ ਸਾਡੀ ਜਿਹੜੀ 16% DA ਦੀ ਕਿਸ਼ਤਾਂ ਪੈਂਡਿੰਗ ਪਈਆਂ ਨੇ, ਉਹਦੇ ਨਾਲ ਜਿਹੜਾ 5.5 ਸਾਲ ਦਾ ਜਿਹੜਾ ਸਾਡਾ ਛੇਵੇਂ ਪੇ ਕਮਿਸ਼ਨ ਦਾ ਜਿਹੜਾ ਬਕਾਇਆ ਪੈਂਡਿੰਗ ਪਿਆ, ਇਸ ਸੰਬੰਧੀ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਰੋਸ ਮਹਾਰੈਲੀ ਕੀਤੀ ਜਾ ਰਹੀ ਹੈ ਜੀ।
ਅਗਲਾ ਸੰਘਰਸ਼ ਕੀ ਹੋਏਗਾ?
ਦੇਖੋ, ਅਗਲਾ ਜਿਹੜਾ ਸੰਘਰਸ਼ ਸਾਡੇ ਮਾਨਯੋਗ ਸਾਡੇ ਸੂਬਾ ਕਮੇਟੀ ਬੈਠੀ ਆ, ਜੋ ਵੀ ਡਿਸੀਜਨ ਲਊਗਾ ਹੋਊਗਾ ਉਹ ਸਰਵਮਾਨਿਆ ਹੋਊਗਾ। ਅਗਰ ਪੰਜਾਬ ਸਫਾਈ ਸੇਵਕ ਵੱਲੋਂ ਇਹ ਫੈਸਲਾ ਕੀਤਾ ਗਿਆ ਵੀ ਪੂਰੇ ਪੰਜਾਬ 'ਚ ਕੰਮ ਛੋੜ ਹੜਤਾਲ ਕੀਤੀ ਜਾਵੇ, ਉਹ ਕੀਤੀ ਜਾਊਗੀ। ਜਿਸ ਤਰੀਕੇ ਨਾਲ ਤੁਹਾਡੇ ਯਾਦ ਹੋਣਾ, 13 ਮਈ 2021 ਤੋਂ ਲੈ ਕੇ 1 ਜੁਲਾਈ 2021 ਤੇ 52 ਦਿਨ ਪਿੱਛੇ ਹੜਤਾਲ ਕੀਤੀ। ਸ਼ਾਇਦ ਹੋ ਸਕਦਾ ਵਾ ਸਫਾਈ ਸੇਵਕ ਯੂਨੀਅਨ ਵੱਲੋਂ ਜਿਹੜਾ ਇਹ ਧਰਨਾ ਲੰਬਾ ਚੱਲੂਗਾ ਅਗਰ ਸਰਕਾਰ
ਸਰ, ਸਾਡਾ ਮਾਮਲਾ ਇਹ ਹੈ ਕਿ ਵੀ ਪਿਛਲੇ ਸਮੇਂ ਤੋਂ ਸਾਡੀਆਂ ਲੋਕਲ ਬਾਡੀ ਮੰਤਰੀ ਨਾਲ ਮੀਟਿੰਗਾਂ ਹੋਈਆਂ। ਸਾਡੀਆਂ ਜਿਹੜੀ ਡਿਮਾਂਡਾਂ, ਕੱਚੇ ਮੁਲਾਜ਼ਮ ਨੂੰ ਪੱਕਾ ਕਰਨਾ, ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ ਔਰ ਜਿਹੜੇ ਸਾਡੇ ਤੇ ਕਾਨੂੰਨ ਥੋਪਿਆ ਗਿਆ 10 ਸਾਲਾਂ ਦਾ, ਕਿਉਂਕਿ ਸਾਡੇ ਜਵਾਕ ਜਿਹੜੇ ਪਹਿਲਾਂ ਤੋਂ ਹੀ 15 15 20 20 ਸਾਲਾਂ ਤੋਂ ਪਹਿਲਾਂ ਹੀ ਠੇਕੇਦਾਰੀ ਸਿਸਟਮ 'ਚ ਕੰਮ ਕਰ ਰਹੇ ਨੇ, ਪਰ ਲੇਕਿਨ ਸਾਡੀ ਕੋਈ ਸੁਣਾਈ ਨਹੀਂ ਕੀਤੀ ਸਰਕਾਰ ਨੇ। ਇਸ ਕਰਕੇ ਅਸੀਂ ਆ ਜਿਹੜਾ 10 ਤਰੀਕ ਨੂੰ Dhuri ਵਿਖੇ ਜਿਹੜਾ ਧਰਨਾ ਅਸੀਂ ਰੱਖਿਆ ਗਿਆ, ਇੱਥੇ ਰੋਸ ਮਹਾਰੈਲੀ ਜਿਹੜੀ ਰੱਖੀ ਗਈ ਹੈ, ਤਾਂ ਕਿ ਜਿਹੜੇ ਸਾਡੇ ਬੱਚੇ ਜਿਹੜੇ ਅੱਜ ਜਿਹੜੇ ਨਗੂਣੀਆਂ ਤਨਖਾਹ ਦੇ ਵਿੱਚ, ਜਿਹੜੇ 10-10 ਹਜ਼ਾਰ ਰੁਪਏ ਤਨਖਾਹ ਦੇ ਵਿੱਚ ਕਿੱਥੇ ਗੁਜ਼ਾਰੇ ਹੁੰਦੇ ਆ? ਤੁਸੀਂ ਵੀ ਇਸ ਗੱਲ ਨੂੰ ਸਾਰੇ ਜਾਣੂ ਹੋ ਵੀ 10-10 ਹਜ਼ਾਰ 'ਚ ਕੋਈ ਗੁਜ਼ਾਰਾ ਨਹੀਂ ਹੁੰਦਾ ਕਿਸੇ ਗੱਲ ਦਾ ਵੀ। ਅਸੀਂ ਇਸ ਕਰਕੇ ਆਪਦੀ ਮੰਗਾਂ ਲੈ ਕੇ ਇੱਥੇ ਮਾਨ ਸਾਹਿਬ ਦੇ ਜਿਹੜਾ ਦਫ਼ਤਰ ਹੈ, ਅਸੀਂ ਇੱਥੇ ਉਹਦਾ ਧਰਨਾ ਕਰਨਾ ਕਰਨ ਵਾਸਤੇ ਆਏ ਹਾਂ, ਘਿਰਾਓ ਕਰਨ ਵਾਸਤੇ ਆਏ ਹਾਂ। ਜੇਕਰ ਜੇ ਸਾਡੀ ਮੰਗਾਂ ਨਹੀਂ ਮੰਨੀ ਗਈਆਂ ਤੇ ਇਸ ਤੋਂ ਹੀ ਵੱਡਾ ਅਸੀਂ ਜਿਹੜਾ ਅਗਲਾ ਸੰਘਰਸ਼ ਹੈ, ਉਹ ਬਹੁਤ ਵੱਡਾ ਅਸੀਂ ਸੰਘਰਸ਼ ਕਰਾਂਗੇ। ਹੋ ਸਕਦਾ ਅਸੀਂ ਹੜਤਾਲ ਤੇ ਚਲੇ ਜਾਈਏ।
ਪੰਜਾਬ ਪੱਧਰ ਤੇ ਹੀ ਹੈ, ਸਾਰੀ ਕਮੇਟੀਆਂ ਜਿੰਨੀਆਂ ਹੈ ਆ, ਨਗਰ ਕੌਂਸਲਾਂ, ਨਗਰ ਨਿਗਮਾਂ, ਨਗਰ ਪਾਲਿਕਾ, ਸਭ ਉਰੇ ਆਈ ਹੋਈਆਂ Dhuri ਦੇ ਵਿੱਚ, ਤਾਂ ਕਿ ਸਰਕਾਰ ਨੇ ਜਦੋਂ ਬਣਨ ਤੋਂ ਪਹਿਲਾਂ ਵਾਅਦਾ ਕਰਿਆ ਸੀਗਾ ਮੁਲਾਜ਼ਮਾਂ ਦੇ ਨਾਲ ਵੀ ਸਾਡੀ ਸਰਕਾਰ ਬਣਾਓ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਜਿਹੜੇ ਕੱਚੇ ਮੁਲਾਜ਼ਮ ਹੈ ਉਹ ਪੱਕੇ ਕਰਾਂਗੇ, ਚਾਹੇ ਉਹ ਪੰਪ ਆਪਰੇਟਰ, ਡਰਾਈਵਰ, ਸੀਵਰਮੈਨ ਆਦਿ, ਸਫਾਈ ਕਰਮਚਾਰੀ, ਜਿੰਨੇ ਵੀ ਕੈਟਾਗਰੀਆਂ ਦੇ ਹੈਗੇ ਆ, ਵੀ ਅਸੀਂ ਬਗੈਰ ਸ਼ਰਤ ਤੋਂ ਪੱਕੇ ਕਰਾਂਗੇ। ਸਰਕਾਰ ਆਪਣੇ ਵਾਅਦੇ ਤੋਂ ਭੱਜ ਗਈ ਹੈਗੀ ਹੈ। ਨਾ ਹੀ ਸਾਡੇ 66 ਮਹੀਨੇ ਦਾ ਬਕਾਇਆ ਦਿਆ ਗਿਆ, ਨਾ ਕੱਚੇ ਮੁਲਾਜ਼ਮ ਪੱਕੇ ਕਰੇ ਗਏ ਆ, ਨਾ ਹੀ ਪੁਰਾਣੀ ਪੈਨਸ਼ਨ ਬਹਾਲ ਕਰੀ ਗਈ ਆ। ਇਸ ਰੋਸ ਦੇ ਵਿੱਚ ਸਰਕਾਰ ਨੇ ਮੀਟਿੰਗਾਂ ਬਹੁਤ ਕਰੀਆਂ, ਸਾਡੇ ਪ੍ਰਧਾਨ ਅਸ਼ੋਕ ਜੀ ਗਿੱਲ, ਪੰਜਾਬ ਦੇ ਜਿਹੜੇ ਸੂਬਾ ਪ੍ਰਧਾਨ ਆ, ਪਰ ਉਹਨਾਂ ਦਾ ਕੋਈ ਸਿੱਟਾ ਨਿਕਲਿਆ। ਝੂਠ ਬੋਲ ਕੇ ਸਰਕਾਰ ਸਾਡੇ ਤੋਂ ਵੋਟਾਂ ਲੈ ਗਈ, ਚੋਣ ਨਿਸ਼ਾਨ ਸਾਡਾ ਰੱਖ ਗਈ ਝਾੜੂ ਦਾ, ਉਹ ਗੁੰਮਰਾਹ ਕਰਕੇ ਸਰਕਾਰ ਬਣਾ ਗਈ। ਜਿਵੇਂ ਸਰਕਾਰ ਅਸੀਂ ਬਣਾਈ ਆ, ਉਵੇਂ ਸਰਕਾਰ ਅਸੀਂ ਢਾਹ ਦੇਣੀ ਆ। ਆਉਣ ਵਾਲੀ ਚੋਣਾਂ ਦੇ ਵਿੱਚ ਬੜਾ ਭਾਰੀ ਅਸੀਂ ਰੋਸ ਕਰਕੇ, ਸ਼ਾਇਦ ਜਿਵੇਂ ਪ੍ਰਧਾਨ ਜੀ ਨੇ ਹੁਕਮ ਲਾਇਆ ਵੀ ਅਸੀਂ ਹੜਤਾਲ ਤੇ ਵੀ ਜਾਵਾਂਗੇ, ਜੇ ਸਾਡੇ ਨਾਲ ਸਹੀ ਤਰੀਕੇ ਦਾ ਫੈਸਲਾ ਨਾ ਕਰਿਆ ਗਿਆ।
ਇਹ ਜਿਹੜਾ ਸਾਡੇ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਝੰਡੇ ਥੱਲੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ੋਕ ਸਰਵਾਨ ਜੀ ਦੀ ਰਹਿਨੁਮਾਈ ਦੇ ਵਿੱਚ ਇਹ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਰੋਸ ਧਰਨਾ ਕੀਤਾ ਜਾ ਰਿਹਾ, ਜੋ ਕਿ ਸਮੂਹ ਨਗਰ ਨਿਗਮਾਂ, ਨਗਰ ਕੌਂਸਲਾਂ, ਨਗਰ ਪੰਚਾਇਤਾਂ ਦੇ ਸਮੂਹ ਮੁਲਾਜ਼ਮਾਂ ਦੇ ਜਿਹੜੀ ਮੰਗਾਂ ਨੇ, ਉਹ ਕਾਫੀ ਸਮੇਂ ਤੋਂ ਪੈਂਡਿੰਗ ਪਈਆਂ ਨੇ। ਜਿਸ ਤਰੀਕੇ ਨਾਲ ਸਾਡੇ ਜਿਹੜੇ ਕੱਚੇ ਸਫਾਈ ਕਰਮਚਾਰੀ ਨੇ, ਉਹ ਪਹਿਲ ਕੇ ਆਧਾਰ ਤੇ ਉਹਨਾਂ ਨੂੰ ਪੱਕਾ ਕਰਨਾ, ਦੂਸਰੀ ਜਿਹੜੀ ਸਰਕਾਰ ਨੇ ਜਿਹੜੀ 10 ਸਾਲੀ ਪਾਲਿਸੀ ਬਣਾਈ ਹੈ, ਉਹਨੂੰ ਰੱਦ ਕਰਨਾ, ਤੀਸਰੀ ਜਿਹੜੀ ਸਾਡੀ ਪੁਰਾਣੀ ਪੈਨਸ਼ਨ ਜਿਹੜੀ ਜਿਸ ਤਰ੍ਹਾਂ NPS, UPS, ਇਹ ਭੰਗ ਕਰਕੇ ਪੁਰਾਣੀ ਪੈਨਸ਼ਨ ਸਕੀਮ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ। ਜਿਸ ਤਰੀਕੇ ਨਾਲ ਸਾਡੀ ਜਿਹੜੀ 16% DA ਦੀ ਕਿਸ਼ਤਾਂ ਪੈਂਡਿੰਗ ਪਈਆਂ ਨੇ, ਉਹਦੇ ਨਾਲ ਜਿਹੜਾ 5.5 ਸਾਲ ਦਾ ਜਿਹੜਾ ਸਾਡਾ ਛੇਵੇਂ ਪੇ ਕਮਿਸ਼ਨ ਦਾ ਜਿਹੜਾ ਬਕਾਇਆ ਪੈਂਡਿੰਗ ਪਿਆ, ਇਸ ਸੰਬੰਧੀ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਰੋਸ ਮਹਾਰੈਲੀ ਕੀਤੀ ਜਾ ਰਹੀ ਹੈ ਜੀ।
ਅਗਲਾ ਸੰਘਰਸ਼ ਕੀ ਹੋਏਗਾ?
ਦੇਖੋ, ਅਗਲਾ ਜਿਹੜਾ ਸੰਘਰਸ਼ ਸਾਡੇ ਮਾਨਯੋਗ ਸਾਡੇ ਸੂਬਾ ਕਮੇਟੀ ਬੈਠੀ ਆ, ਜੋ ਵੀ ਡਿਸੀਜਨ ਲਊਗਾ ਹੋਊਗਾ, ਉਹ ਸਰਵਮਾਨਯ ਹੋਊਗਾ। ਅਗਰ ਪੰਜਾਬ ਸਫਾਈ ਸੇਵਕ ਵੱਲੋਂ ਇਹ ਫੈਸਲਾ ਕੀਤਾ ਗਿਆ ਵੀ ਪੂਰੇ ਪੰਜਾਬ 'ਚ ਕੰਮ ਛੋੜ ਹੜਤਾਲ ਕੀਤੀ ਜਾਵੇ, ਉਹ ਕੀਤੀ ਜਾਊਗੀ। ਜਿਸ ਤਰੀਕੇ ਨਾਲ ਤੁਹਾਡੇ ਯਾਦ ਹੋਣਾ, 13 ਮਈ 2021 ਤੋਂ ਲੈ ਕੇ 1 ਜੁਲਾਈ 2021 ਤੇ 52 ਦਿਨ ਪਿੱਛੇ ਹੜਤਾਲ ਕੀਤੀ। ਸ਼ਾਇਦ ਹੋ ਸਕਦਾ ਵਾ ਸਫਾਈ ਸੇਵਕ ਯੂਨੀਅਨ ਵੱਲੋਂ ਜਿਹੜਾ ਇਹ ਧਰਨਾ ਲੰਬਾ ਚੱਲੂਗਾ ਅਗਰ ਸਰਕਾਰ
ਸਰ, ਸਾਡਾ ਮਾਮਲਾ ਇਹ ਹੈ ਕਿ ਵੀ ਪਿਛਲੇ ਸਮੇਂ ਤੋਂ ਸਾਡੀਆਂ ਲੋਕਲ ਬਾਡੀ ਮੰਤਰੀ ਨਾਲ ਮੀਟਿੰਗਾਂ ਹੋਈਆਂ। ਸਾਡੀਆਂ ਜਿਹੜੀ ਡਿਮਾਂਡਾਂ, ਕੱਚੇ ਮੁਲਾਜ਼ਮ ਨੂੰ ਪੱਕਾ ਕਰਨਾ, ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ ਔਰ ਜਿਹੜੇ ਸਾਡੇ ਤੇ ਕਾਨੂੰਨ ਥੋਪਿਆ ਗਿਆ 10 ਸਾਲਾਂ ਦਾ, ਕਿਉਂਕਿ ਸਾਡੇ ਜਵਾਕ ਜਿਹੜੇ ਪਹਿਲਾਂ ਤੋਂ ਹੀ 15 15 20 20 ਸਾਲਾਂ ਤੋਂ ਪਹਿਲਾਂ ਹੀ ਠੇਕੇਦਾਰੀ ਸਿਸਟਮ 'ਚ ਕੰਮ ਕਰ ਰਹੇ ਨੇ, ਪਰ ਲੇਕਿਨ ਸਾਡੀ ਕੋਈ ਸੁਣਾਈ ਨਹੀਂ ਕੀਤੀ ਸਰਕਾਰ ਨੇ। ਇਸ ਕਰਕੇ ਅਸੀਂ ਅੱਜ ਜਿਹੜਾ 10 ਤਰੀਕ ਨੂੰ Dhuri ਵਿਖੇ ਜਿਹੜਾ ਧਰਨਾ ਅਸੀਂ ਰੱਖਿਆ ਗਿਆ, ਇੱਥੇ ਰੋਸ ਮਹਾਰੈਲੀ ਜਿਹੜੀ ਰੱਖੀ ਗਈ ਹੈ, ਤਾਂ ਕਿ ਜਿਹੜੇ ਸਾਡੇ ਬੱਚੇ ਜਿਹੜੇ ਅੱਜ ਜਿਹੜੇ ਨਗੂਣੀਆਂ ਤਨਖਾਹ ਦੇ ਵਿੱਚ, ਜਿਹੜੇ 10-10 ਹਜ਼ਾਰ ਰੁਪਏ ਤਨਖਾਹ ਦੇ ਵਿੱਚ ਕਿੱਥੇ ਗੁਜ਼ਾਰੇ ਹੁੰਦੇ ਆ? ਤੁਸੀਂ ਵੀ ਇਸ ਗੱਲ ਨੂੰ ਸਾਰੇ ਜਾਣੂ ਹੋ ਵੀ 10-10 ਹਜ਼ਾਰ 'ਚ ਕੋਈ ਗੁਜ਼ਾਰਾ ਨਹੀਂ ਹੁੰਦਾ ਕਿਸੇ ਗੱਲ ਦਾ ਵੀ। ਅਸੀਂ ਇਸ ਕਰਕੇ ਆਪਦੀ ਮੰਗਾਂ ਲੈ ਕੇ ਇੱਥੇ ਮਾਨ ਸਾਹਿਬ ਦੇ ਜਿਹੜਾ ਦਫ਼ਤਰ ਹੈ, ਅਸੀਂ ਇੱਥੇ ਉਹਦਾ ਧਰਨਾ ਕਰਨ ਵਾਸਤੇ ਆਏ ਹਾਂ, ਘਿਰਾਓ ਕਰਨ ਵਾਸਤੇ ਆਏ ਹਾਂ। ਜੇਕਰ ਜੇ ਸਾਡੀ ਮੰਗਾਂ ਨਹੀਂ ਮੰਨੀ ਗਈਆਂ ਤੇ ਇਸ ਤੋਂ ਵੀ ਵੱਡਾ ਅਸੀਂ ਜਿਹੜਾ ਅਗਲਾ ਸੰਘਰਸ਼ ਹੈ, ਉਹ ਬਹੁਤ ਵੱਡਾ ਅਸੀਂ ਸੰਘਰਸ਼ ਕਰਾਂਗੇ। ਹੋ ਸਕਦਾ ਅਸੀਂ ਹੜਤਾਲ ਤੇ ਚਲੇ ਜਾਈਏ।
ਪੰਜਾਬ ਪੱਧਰ ਤੇ ਹੀ ਹੈ, ਸਾਰੀ ਕਮੇਟੀਆਂ ਜਿੰਨੀਆਂ ਹੈ ਆ, ਨਗਰ ਕੌਂਸਲਾਂ, ਨਗਰ ਨਿਗਮਾਂ, ਨਗਰ ਪਾਲਿਕਾ, ਸਭ ਉਰੇ ਆਈ ਹੋਈਆਂ Dhuri ਦੇ ਵਿੱਚ, ਤਾਂ ਕਿ ਸਰਕਾਰ ਨੇ ਜਦੋਂ ਬਣਨ ਤੋਂ ਪਹਿਲਾਂ ਵਾਅਦਾ ਕਰਿਆ ਸੀਗਾ ਮੁਲਾਜ਼ਮਾਂ ਦੇ ਨਾਲ ਵੀ ਸਾਡੀ ਸਰਕਾਰ ਬਣਾਓ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਜਿਹੜੇ ਕੱਚੇ ਮੁਲਾਜ਼ਮ ਹੈ ਉਹ ਪੱਕੇ ਕਰਾਂਗੇ, ਚਾਹੇ ਉਹ ਪੰਪ ਆਪਰੇਟਰ, ਡਰਾਈਵਰ, ਸੀਵਰਮੈਨ ਆਦਿ ਸਫਾਈ ਕਰਮਚਾਰੀ ਜਿੰਨੇ ਵੀ ਕੈਟਾਗਰੀਆਂ ਦੇ ਹੈਗੇ ਆ, ਵੀ ਅਸੀਂ ਬਗੈਰ ਸ਼ਰਤ ਤੋਂ ਪੱਕੇ ਕਰਾਂਗੇ। ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਗਈ ਹੈਗੀ ਹੈ। ਨਾ ਹੀ ਸਾਡੇ 66 ਮਹੀਨੇ ਦਾ ਬਕਾਇਆ ਦਿਆ ਗਿਆ, ਨਾ ਕੱਚੇ ਮੁਲਾਜ਼ਮ ਪੱਕੇ ਕਰੇ ਗਏ ਆ, ਨਾ ਹੀ ਪੁਰਾਣੀ ਪੈਨਸ਼ਨ ਬਹਾਲ ਕਰੀ ਗਈ ਆ। ਇਸ ਰੋਸ ਦੇ ਵਿੱਚ ਸਰਕਾਰ ਨੇ ਮੀਟਿੰਗਾਂ ਬਹੁਤ ਕਰੀਆਂ, ਸਾਡੇ ਪ੍ਰਧਾਨ ਅਸ਼ੋਕ ਜੀ ਗਿੱਲ ਪੰਜਾਬ ਦੇ ਜਿਹੜੇ ਸੂਬਾ ਪ੍ਰਧਾਨ ਆ, ਪਰ ਉਹਨਾਂ ਦਾ ਕੋਈ ਸਿੱਟਾ ਨਹੀਂ ਨਿਕਲਿਆ। ਝੂਠ ਬੋਲ ਕੇ ਸਰਕਾਰ ਸਾਡੇ ਤੋਂ ਵੋਟਾਂ ਲੈ ਗਈ, ਚੋਣ ਨਿਸ਼ਾਨ ਸਾਡਾ ਰੱਖ ਗਈ ਝਾੜੂ ਦਾ, ਉਹ ਗੁੰਮਰਾਹ ਕਰਕੇ ਸਰਕਾਰ ਬਣਾ ਗਈ। ਜਿਵੇਂ ਸਰਕਾਰ ਅਸੀਂ ਬਣਾਈ ਆ, ਉਵੇਂ ਸਰਕਾਰ ਅਸੀਂ ਢਾਹ ਦੇਣੀ ਆ। ਆਉਣ ਵਾਲੀ ਚੋਣਾਂ ਦੇ ਵਿੱਚ ਬੜਾ ਭਾਰੀ ਅਸੀਂ ਰੋਸ ਕਰਕੇ, ਸ਼ਾਇਦ ਜਿਵੇਂ ਪ੍ਰਧਾਨ ਜੀ ਨੇ ਹੁਕਮ ਲਾਇਆ ਵੀ ਅਸੀਂ ਹੜਤਾਲ ਤੇ ਵੀ ਜਾਵਾਂਗੇ ਜੇ ਸਾਡੇ ਨਾਲ ਸਹੀ ਤਰੀਕੇ ਦਾ ਫੈਸਲਾ ਨਾ ਕਰਿਆ ਗਿਆ।